ਮਾਛੀਵਾੜਾ ਬਲਾਕ ਅਧੀਨ ਪੈਂਦੇ ਪਿੰਡ ਪੂੰਨੀਆ ਵਿੱਚ ਪੰਚਾਇਤ ਦੋ ਧੜਿਆਂ ਵਿੱਚ ਵੰਡੀ ਹੋਣ ਕਾਰਨ ਨਾ ਪਿੰਡ ਦੇ ਵਿਕਾਸ ਕਾਰਜਾਂ ਤੇ ਮਤੇ ਪੈ ਰਹੇ ਨੇ ਅਤੇ ਨਾ ਹੀ ਮਨਰੇਗਾ ਮਜ਼ਦੂਰਾਂ ਨੂੰ ਰੁਜ਼ਗਾਰ ਸੰਬੰਧੀ ਪ੍ਰਵਾਨਗੀ ਦਿੱਤੀ ਜਾ ਰਹੀ ਹੈ, ਜਿਸ ਕਾਰਨ ਅੱਜ ਸਰਪੰਚ ਅਤੇ ਉਸ ਦੇ ਨਾਲ ਮੌਜੂਦ ਤਿੰਨ ਪੰਚਾਂ ਨੇ ਮਾਛੀਵਾੜਾ ਬਲਾਕ ਪੰਚਾਇਤ ਦਫ਼ਤਰ ਵਿਖੇ ਧੱਕੇਸ਼ਾਹੀ ਦੇ ਦੋਸ਼ ਲਗਾਏ ਨੇ। ਅੱਜ ਬਲਾਕ ਪੰਚਾਇਤ ਦਫ਼ਤਰ ਵਿਖੇ ਆਪਣੇ ਹੱਕਾਂ ਲਈ ਮਨਰੇਗਾ ਮਜ਼ਦੂਰਾਂ ਨੇ ਕਿਹਾ ਕਿ ਪਿੰਡ ਦੀ ਧੜੇਬੰਦੀ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ ਅਤੇ ਪਿਛਲੇ 1 ਸਾਲ ਤੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ। ਮਨਰੇਗਾ ਮਜ਼ਦੂਰਾਂ ਨੇ ਕਿਹਾ ਕਿ ਪੰਚਾਇਤ ਵਿਭਾਗ ਤੁਰੰਤ ਇਸ ਸਮੱਸਿਆ ਦਾ ਹੱਲ ਕਰੇ ਅਤੇ ਉਹਨਾਂ ਨੂੰ ਰੁਜ਼ਗਾਰ ਦਿਵਾਵੇ। ਜਦ ਇਸ ਸੰਬੰਧੀ ਬਲਾਕ ਪੰਚਾਇਤ ਅਫਸਰ ਰੁਪਿੰਦਰ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਿੰਡ ਪੂੰਨੀਆ ਦੀ ਪੰਚਾਇਤ ਦੋ ਧੜਿਆਂ ਵਿੱਚ ਵੰਡੀ ਹੋਈ ਹੈ। ਦੋ ਧੜਿਆਂ ਵਿਚਕਾਰ ਕਾਟੋ ਕਲੇਸ਼ ਹੋਣ ਕਰਕੇ ਇਸ ਦਾ ਖਮਿਆਜਾ ਪਿੰਡ ਦੇ ਗਰੀਬ ਮਜ਼ਦੂਰਾਂ ਨੂੰ ਭੁਗਤਣਾ ਪੈ ਰਿਹਾ। ਜੇਕਰ ਵਿਭਾਗ ਦੇ ਉੱਚ ਅਧਿਕਾਰੀਆਂ ਨੇ ਮਾਮਲਾ ਜਲਦ ਨਾ ਸੁਲਝਾਇਆ ਤਾਂ ਪੰਚਾਇਤੀ ਧੜੇਬੰਦੀ ਦਾ ਸ਼ਿਕਾਰ ਹੋਇਆ ਪਿੰਡ ਰੁਜ਼ਗਾਰ ਪੱਖੋਂ ਪਛੜ ਜਾਵੇਗਾ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਬੇਲਾ ਦੀ ਰਿਪੋਰਟ।
ਨਾਮ ਦੱਸੋ ਪਹਿਲਾਂ।
ਮੈਂ ਬਲਜਿੰਦਰ ਸਿੰਘ, ਪਿੰਡ ਪੂੰਨੀਆ ਤੋਂ ਸਰਪੰਚ ਹਾਂ।
ਹਾਂਜੀ।
ਤੇ ਸਾਡੇ ਪਿੰਡ ਵਿੱਚ ਨਰੇਗਾ ਦਾ ਕੰਮ ਇੱਕ ਸਾਲ ਤੋਂ ਬੰਦ ਪਿਆ, ਚੱਲ ਨਹੀਂ ਰਿਹਾ ਜੀ। ਤੇ ਮੇਰੇ ਨਾਲ ਤਿੰਨ ਪੰਚ ਸਹਿਮਤ ਨੇ ਤੇ ਦੂਜੀ ਜਿਹੜੇ ਹੈਗੇ ਨੇ ਉਹ ਚਾਰ ਪੰਚ ਸਾਈਨ ਨਹੀਂ ਕਰਦੇ। ਅਸੀਂ ਮਤੇ ਵੀ ਪਾਏ ਨੇ ਨਰੇਗਾ ਦੇ ਕੰਮ ਬਾਰੇ, ਪਰ ਉਹਨਾਂ ਨੇ ਕੋਈ ਹਜੇ ਤੱਕ ਕੰਮ ਤੇ ਸਹਿਮਤੀ ਨਹੀਂ ਪ੍ਰਗਟਾਈ ਹੈ। ਤੇ ਅਸੀਂ BDO ਸਾਹਿਬ ਕੋਲ ਅੱਜ ਆਏ ਹਾਂ ਇੱਥੇ ਤੇ ਅਸੀਂ ਕਾਸਟਿੰਗ ਵੋਟ, ਜਿਵੇਂ ਸਰਪੰਚ ਨੂੰ ਡਬਲ ਵੋਟ ਪਾਉਣ ਦਾ ਅਧਿਕਾਰ, ਉਹ ਵੀ ਕਿਹਾ ਸੀਗਾ। ਤੇ ਦੇਖਦੇ ਹਾਂ ਜੀ ਹੁਣ ਕੀ ਕਹਿੰਦੇ ਨੇ ਸਾਨੂੰ। ਤੇ ਮੀਟਿੰਗ
ਪਹਿਲਾਂ ਪਹਿਲਾਂ ਵੀ ਗੱਲ ਕਰੀ ਤੁਸੀਂ ਇਸ ਵਿਸ਼ੇ ਤੇ?
ਹਾਂਜੀ, ਕੀਤੀ ਸੀਗੀ, ਪਰ ਮੈਂ MLA ਸਾਹਿਬ ਕੋਲ ਵੀ ਗਿਆ ਸੀਗਾ, ਉਹ ਵੀ ਕਹਿੰਦੇ ਸੀ ਨਰੇਗਾ ਦਾ ਕੰਮ ਕੋਈ ਰੋਕ ਨਹੀਂ ਸਕਦਾ, ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ। ਧੜੇਬੰਦੀ ਕਾਹਦੇ ਲਈ?
ਧੜੇਬੰਦੀ ਬਸ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਜਿਵੇਂ ਆਪਣੇ ਮੌਜੂਦਾ ਸਰਕਾਰ ਜਿਹੜੀ ਹੁਣ ਉਹ ਇਹਦੇ ਕੰਮ ਦੇ ਵਿੱਚ ਦੂਜਿਆਂ ਦਾ ਸਾਥ ਦੇ ਰਹੇ, ਉਹਦੇ ਕਰਕੇ ਧੜੇਬੰਦੀ ਹੈ ਜੀ।
ਤੁਸੀਂ ਇਹ ਪਿੰਡ ਵਿੱਚ ਇਜਲਾਸ ਨਹੀਂ ਬੁਲਾਇਆ ਜਾਂ ਕਦੇ ਕੋਈ?
ਬੁਲਾਇਆ ਸੀਗਾ ਜੀ, ਇਜਲਾਸ ਦੇ ਵਿੱਚ ਸਾਡੇ ਮਤੇ ਪਾਏ ਨੇ।
ਹਾਂਜੀ।
ਹਾਂਜੀ, ਅਸੀਂ ਕਹਿੰਦੇ ਹਾਂ ਵੀ ਉਹ ਮਤੇ ਸਾਰੇ ਕੰਮ ਹੋਣੇ ਚਾਹੀਦੇ ਨੇ ਜਿਹੜੇ ਆਮ ਇਜਲਾਸ 'ਚ ਪਾਏ ਨੇ ਸਾਰੇ।
ਤੇ ਜਿਹੜੀ ਡਬਲ ਵੋਟ ਵਾਲਾ ਤੁਸੀਂ ਕਿਹਾ, ਪਹਿਲਾਂ ਨਹੀਂ ਪਾਈ ਇਹ ਡਬਲ ਵੋਟ?
ਇਹ ਪਹਿਲਾਂ ਨਹੀਂ ਪਾਈ ਜੀ, ਹੁਣ BDO ਸਾਹਿਬ ਕੋਲ ਦੇਖਦੇ ਆ, ਇਹ ਵੀ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਅਧਿਕਾਰ ਨਹੀਂ ਦੇ ਰਹੇ ਡਬਲ ਵੋਟ ਦਾ।
ਠੀਕ ਹੈ।
ਜਿਵੇਂ ਚਾਰ ਚਾਰ ਨੇ, ਉਹਦੇ ਵਿੱਚ ਸਰਪੰਚ ਦੀ ਵੋਟ ਡਬਲ, ਕਾਸਟਿੰਗ ਵੋਟ ਦਾ ਅਸੀਂ ਮੰਗ ਰਹੇ ਹਾਂ, ਉਹ ਦੇਖਦੇ ਹਾਂ।
ਹਾਂਜੀ ਹਾਂਜੀ।
ਇਹ ਗਰੀਬ ਜਨਤਾ ਜੀ ਹੁਣ ਕਾਫੀ ਦੇਰ ਤੋਂ ਵਿਹਲੇ ਬੈਠੇ ਨੇ ਜੀ, ਤੇ ਇਹਨਾਂ ਦਾ ਵੀ ਰੁਜ਼ਗਾਰ ਮਰਿਆ, ਬਹੁਤ ਔਖਾ ਹੋਇਆ ਜੀ।
ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਗੁਰਤੇਜਪਾਲ ਸਿੰਘ ਹੈ ਜੀ। ਮੈਂ ਪੰਚ ਹਾਂ ਪਿੰਡ ਪੂੰਨੀਆ ਤੋਂ ਜੀ।
ਹਾਂਜੀ, ਕੀ ਮਾਮਲਾ ਜੀ ਜਿਹੜਾ ਅੱਜ ਇੱਥੇ ਇਕੱਠੇ ਹੋਏ ਤੁਸੀਂ ਆਏ?
ਸਰ, ਮਾਮਲਾ ਇਹ ਹੈ ਜੀ ਵੀ ਸਾਡੇ ਪਿੰਡ ਦੇ ਜਿਹੜੇ ਚਾਰ ਪੰਚ ਨੇ ਜੀ, ਸਾਡਾ ਕੰਮ ਚੱਲਣ ਨਹੀਂ ਦੇ ਰਹੇ ਜੀ।
ਕਿਉਂ ਨਹੀਂ ਦੇ ਰਹੇ ਜੀ?
ਅਸੀਂ ਚਾਰ ਸਹਿਮਤੀ ਨਾਲ ਸਾਡਾ ਕੰਮ ਚੱਲਿਆ ਸੀਗਾ ਜੀ। ਸਹਿਮਤੀ ਨਾਲ ਕੰਮ ਚੱਲਣ ਤੋਂ ਬਾਅਦ ਜੀ ਚਾਰ ਚਾਰ ਵੀ ਜਦੋਂ ਪਿੰਡ ਨੇ ਇੱਕ ਜਗ੍ਹਾ ਸਹਿਮਤੀ ਹੋ ਗਈ, ਉਹ ਕੁਛ ਕੁ ਸਾਡੇ ਪਿੰਡ ਦੇ ਬੰਦੇ ਜਿਹੜੇ ਪਹਿਲਾਂ ਤੋਂ ਹੀ ਇਹ ਕੰਮਾਂ ਬਾਰੇ ਨੇ ਪਾਰਟੀਬਾਜ਼ੀ ਕਰਦੇ ਆਉਂਦੇ ਨੇ, ਉਹਨਾਂ ਨੇ ਚਾਰ ਚਾਰ ਬੰਦੇ ਦੇ ਧੜੇ ਬਣਾਤੇ ਜੀ। ਅਸੀਂ ਜਦੋਂ ਵੀ ਕੋਈ ਮਤਾ ਲਿਖਦੇ ਹਾਂ ਪਿੰਡ ਦੇ ਵਿਕਾਸ ਦਾ, ਸਾਡੇ ਪਿੰਡ ਦੇ ਬੰਦੇ ਜੋ ਸਾਈਨ ਨਹੀਂ ਸੀ ਕਰਦੇ। ਅੱਜ ਸਾਡੇ ਬੀਡੀਓ ਮੈਡਮ ਦੇ ਦੂਈ ਮੀਟਿੰਗ ਹੋਈ ਹੈ ਜੀ। ਪਹਿਲਾਂ ਪਹਿਲਾਂ ਹੋਈ ਸੀ, ਬੀਡੀਓ ਮੈਡਮ ਆਏ ਨਹੀਂ ਸੀ ਪਹਿਲੀ ਮੀਟਿੰਗ ਨੂੰ, ਅੱਜ ਦੂਈ ਮੀਟਿੰਗ ਨੂੰ ਆਏ ਨੇ ਤੇ ਸਾਨੂੰ ਹਜੇ ਤੱਕ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਕਦੋਂ ਦੇ ਆਏ ਹੋ ਤੁਸੀਂ?
ਅਸੀਂ ਸਵੇਰ ਦੇ ਬੈਠੇ ਹਾਂ ਜੀ ਇੱਥੇ 9-11 ਵਜੇ ਦੇ।
ਹਾਲੇ ਤੱਕ ਮਿਲੇ ਨਹੀਂ ਤੁਹਾਨੂੰ?
ਮਿਲ ਲਏ ਜੀ, ਸਾਡੀ ਮੀਟਿੰਗ ਵੀ ਲੈ ਲਈ, ਸਾਡੇ ਸਾਈਨ ਵੀ ਹੋ ਗਏ। ਅਸੀਂ ਕਿਹਾ ਵੀ ਮੈਡਮ, ਅਸੀਂ ਦੋ ਵੋਟਾਂ ਪਾਉਣੀਆਂ ਨੇ, ਜਿਹਨੇ ਸਰਪੰਚ ਨੂੰ ਕਾਸਟਿੰਗ ਵੋਟ ਦਾ ਅਧਿਕਾਰ ਹੈ ਜੀ, ਉਹ ਸਾਨੂੰ ਕਾਨੂੰਨ ਦਿੰਦਾ। ਅਸੀਂ ਕਿਹਾ ਚਲੋ ਚਾਰ ਚਾਰ ਅਸੀਂ ਪੈਰਲਲ ਹੋ ਗਏ, ਅਸੀਂ ਪਿੰਡ ਦਾ ਕੰਮ ਕਰਨਾ ਵੀ ਸਾਨੂੰ ਦੋ ਵੋਟਾਂ ਦਾ ਅਧਿਕਾਰ ਆ ਵੀ ਸਾਨੂੰ ਦਿੱਤਾ ਜਾਵੇ ਸਰਪੰਚ ਸਾਹਿਬ ਨੂੰ। ਤੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜੀ ਹਜੇ ਤੱਕ ਉਹਨਾਂ ਨੇ। ਸਾਨੂੰ ਆਖ ਰਹੇ ਨੇ ਵੀ ਮੈਂ ਡੀਡੀਪੀਓ ਦੇ ਭੇਜ ਦੇਣਾ। ਅਸੀਂ ਡੀਡੀਪੀਓ ਮੈਡਮ ਨਾਲ ਵੀ ਗੱਲ ਕੀਤੀ ਸੀ ਇਸੇ ਮਸਲੇ ਦੇ ਵਿੱਚ। ਉਹਨਾਂ ਨੇ ਸਾਨੂੰ ਇਹ ਆਖਿਆ ਵੀ ਸਰਪੰਚ ਨੂੰ ਦੋ ਵੋਟਾਂ ਦਾ ਕਾਨੂੰਨੀ ਤੌਰ ਤੇ ਅਧਿਕਾਰ ਹੈ, ਕੋਈ ਬੰਦਾ ਕਿਸੇ ਨੂੰ ਅਧਿਕਾਰ ਨਹੀਂ ਦੇ ਸਕਦਾ।
ਬਿਲਕੁਲ ਜੀ।
ਤੇ ਬਟ ਬੀਡੀਓ ਮੈਡਮ ਨੇ ਹਜੇ ਤੱਕ ਸਾਡੀ ਕੋਈ ਗੱਲ ਵੀ ਜੋ ਤਸੱਲੀ ਬਖਸ਼ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜੀ।
ਠੀਕ ਹੈ।
ਹਾਂਜੀ।
ਤੇ ਦੂਜੀ ਧਿਰ ਕੀ ਕਹਿ ਰਹੀ ਹੈ ਜੀ?
ਦੂਜੀ ਧਿਰ ਇਹ ਹੈ ਜੀ, ਰੋਜ਼ ਕੋਈ ਨਾ ਕੋਈ ਮਸਲਾ ਤਿਆਰ ਕਰ ਲੈਂਦੀ ਹੈ ਜੀ। ਜਿੱਦਾਂ ਸਰ ਵੀ ਸਾਡੇ ਪਿੰਡ ਦਾ ਕੋਈ ਵੀ ਜਿੱਕਣ ਮੰਨ ਲਓ ਵੀ ਕੰਮ ਚੱਲਣ ਨਹੀਂ ਦਿੰਦੇ, ਜਿੱਦਾਂ ਕੋਈ ਮੁਸ਼ਤਰਕਾ ਮਾਲਕਣ ਜ਼ਮੀਨਾਂ ਦੀ ਪੁਆਇੰਟ ਚੱਕ ਲੈਂਦੇ ਨੇ ਜੀ। ਉਹ ਅੱਜ ਤੋਂ 20 ਸਾਲ ਪਹਿਲਾਂ ਸਾਡੀ ਪੰਚਾਇਤ ਕੇਸ ਹਾਰ ਚੁੱਕੀ ਹੈ ਜੀ ਡੀਡੀਪੀਓ ਮੈਮ ਦੇ ਕੋਲ। ਉਹ ਤੋਂ ਬਾਅਦ ਐਸਡੀਐਮ ਮੈਮ ਦੇ ਕੇਸ ਚੱਲਿਆ ਜੀ, ਉੱਥੋਂ ਵੀ ਹਾਰ ਗਏ ਨੇ ਉਹ। ਫਿਰ ਉਹ ਤੋਂ ਬਾਅਦ ਮੁਸ਼ਤਰਕਾ ਮਾਲਕ ਇੰਤਕਾਲ ਚੜ੍ਹਿਆ ਜੀ, ਬਕਾਇਦਾ ਸਾਰੇ ਕਾਗਜ਼ਾਤ ਸਾਡੇ ਸਾਰਿਆਂ ਦੇ ਕੋਲ ਨੇ ਜਿਨ੍ਹਾਂ ਕੋਲ ਜ਼ਮੀਨਾਂ ਨੇ, ਉਹ ਬੰਦਿਆਂ ਕੋਲ ਬਕਾਇਦਾ ਆਰਡਰ ਪਏ ਨੇ ਜੀ। ਹੁਣ ਤਾਂ ਹਾਈ ਕੋਰਟ ਦਾ ਵੀ ਆਰਡਰ ਆ ਚੁੱਕਿਆ ਜੀ ਆਪਣਾ ਸੁਪਰੀਮ ਕੋਰਟ ਦਾ ਜੈ ਸਿੰਘ ਕੇਸ ਦੇ ਵਿੱਚ, ਜਿੱਥੇ ਬਕਾਇਦਾ 20 ਪੁਆਇੰਟ ਦੇ ਵਿੱਚ ਲਿਖਿਆ ਗਿਆ ਵੀ ਜਿੰਨੀਆਂ ਜ਼ਮੀਨਾਂ 2007 ਐਕਟ ਤੋਂ ਬਣਨ ਤੋਂ ਪਹਿਲਾਂ ਪਹਿਲਾਂ ਰੀਡਿਸਟ੍ਰੀਬਿਊਟ ਕਰਤੀਆਂ ਕੰਸੋਲੀਡੇਸ਼ਨ, ਡਾਇਰੈਕਟਰ ਆਫ ਕੰਸੋਲੀਡੇਸ਼ਨ ਨੇ, ਵੀ ਉਹ ਜ਼ਮੀਨਾਂ ਨੂੰ ਪੰਚਾਇਤ ਕਿਤੇ ਵੀ ਆਪਣੇ ਆਪ ਦੇ ਵਿੱਚ ਵੈਸਟ ਨਹੀਂ ਕਰ ਸਕਦੀ। ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਕੀ ਨਾਮ ਹੈ ਜੀ?
ਗੁਰਮੀਤ ਕੌਰ।
ਪਿੰਡ?
ਪੂੰਨੀਆ ਜੀ।
ਕੀ ਮਾਮਲਾ ਜੀ?
ਨਰੇਗਾ ਦਾ ਜੀ ਕੰਮ ਨਹੀਂ ਚੱਲ ਰਿਹਾ।
ਕਿਉਂ ਨਹੀਂ ਚੱਲ ਰਿਹਾ ਜੀ?
ਪੰਚਾਇਤ ਫਟੀ ਹੋਈ ਹੈ ਜੀ। ਪਹਿਲਾਂ ਸਹਿਮਤ ਸੀਗੇ ਤੇ ਹੁਣ ਸਾਈਨ ਨਹੀਂ ਕਰਦੇ ਹੈਗੇ।
ਅੱਛਾ ਜੀ।
ਪੰਚ ਕਹਿੰਦੇ ਕੰਮ ਚੱਲਣ ਨਹੀਂ ਦੇਣਾ।
ਸਰਪੰਚ ਨਾਲ ਗੱਲ ਕੀਤੀ ਸੀ, ਸਰਪੰਚ ਕੀ ਕਹ ਰਹੇ?
ਹਾਂਜੀ, ਇਹ ਤਾਂ ਸਹਿਮਤ ਨੇ ਸਾਡੇ ਨਾਲ, ਮੈਂਬਰ ਵੀ ਦੂਜੇ ਸਹਿਮਤ ਨੇ, ਪਰ ਉਹ ਦੂਜੇ ਬੰਦੇ ਨਹੀਂ ਸਹਿਮਤ ਹੈਗੇ।
ਹੁਣ ਕੀ ਮੰਗ ਕਰਦੇ ਹੋ?
ਸਾਡਾ ਕੰਮ ਚੱਲਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ?
ਸੁਖਪ੍ਰੀਤ ਕੌਰ।
ਪਿੰਡ?
ਪੂੰਨੀਆ।
ਤਾਂ ਕੀ ਮਾਮਲਾ ਜੀ ਬੀਡੀਪੀਓ ਦਫ਼ਤਰ ਇਕੱਠੇ ਹੋਏ?
ਅਸੀਂ ਨਰੇਗਾ ਵਾਸਤੇ ਕੰਮ ਚਲਾਉਣਾ ਚਾਹੁੰਦੇ ਹਾਂ ਜੀ, ਸਾਡਾ ਕੰਮ ਨਹੀਂ ਚੱਲ ਰਿਹਾ ਹੈਗਾ।
ਕਿੰਨੇ ਚਿਰ ਤੋਂ ਚੱਲ ਰਿਹਾ?
ਇੱਕ ਸਾਲ ਹੋ ਗਿਆ ਜੀ, ਸਾਡਾ ਕੰਮ ਬੰਦ ਹੋ ਗਿਆ।
ਬਿਲਕੁਲ ਨਹੀਂ ਚੱਲਿਆ?
ਨਹੀਂ ਜੀ, ਬਿਲਕੁਲ ਨਹੀਂ ਚੱਲਿਆ ਜੀ।
ਤਾਂ ਕਦੋਂ ਪਹਿਲਾਂ ਕੀ ਗੱਲਬਾਤ ਹੋਈ ਜਿਹੜਾ ਨਹੀਂ ਚੱਲਿਆ?
ਗੱਲਬਾਤ ਤਾਂ ਜੀ ਕੋਈ ਨਹੀਂ ਹੋਈ ਹੈਗੀ, ਬਸ ਇਹਨਾਂ ਦੀ ਪੰਚਾਇਤਾਂ ਦਾ ਆਪਣਾ ਹੀ ਰੌਲਾ ਜੀ। ਸਾਡਾ ਗਰੀਬਾਂ ਦਾ ਕੰਮ ਚੱਲਣਾ ਚਾਹੀਦਾ, ਉਹ ਕਿਉਂ ਬੰਦ ਕਰਵਾਇਆ ਗਿਆ?
ਅੱਛਾ ਜੀ, ਪੰਚਾਇਤ ਦਾ ਆਪਣਾ ਰੌਲਾ ਜੀ?
ਹਾਂਜੀ, ਇਹਨਾਂ ਦਾ ਆਪਣਾ ਰੌਲਾ ਜੀ, ਸਾਨੂੰ ਇਹਦੇ 'ਚ ਕੋਈ ਉਹ ਨਹੀਂ ਹੈਗਾ। ਸਾਡਾ ਕੰਮ ਨਹੀਂ ਚੱਲਣ ਦੇ ਰਹੇ ਹੈਗੇ। ਵਿੱਚ ਹੈਗੇ ਨੇ ਮੈਂਬਰ ਜੀ ਜਿਹੜੇ ਸਾਡੇ ਸਾਈਨ ਨਹੀਂ ਕਰਦੇ, ਸਾਡਾ ਕੰਮ ਨਹੀਂ ਚੱਲਣ ਦਿੰਦੇ। ਅਸੀਂ ਕਿਹੜਾ ਡਰਦੇ ਹਾਂ ਜੀ? ਤੁਸੀਂ ਸਾਡਾ ਕੰਮ ਚਲਾਓ ਬਸ, ਸਾਨੂੰ ਇਹੀ ਆ, ਹੋਰ ਕੁਝ ਨਹੀਂ ਚਾਹੀਦਾ ਹੈਗਾ। ਬਾਕੀ ਜਿਹੜਾ ਇਹਨਾਂ ਦੇ ਮਸਲੇ ਨੇ ਜੀ, ਉਹ ਆਪਣੇ ਬਾਅਦ ਵਿੱਚ ਕਰੀ ਜਾਣ, ਪਰ ਸਾਡੀ ਨਰੇਗਾ ਚੱਲਣੀ ਚਾਹੀਦੀ ਹੈ।
ਦੇਖੋ ਜੀ, ਜਿਹੜੇ ਪੰਚ ਸਾਈਨ ਕਰਦੇ ਨੇ, ਇੱਕ ਸਰਪੰਚ, ਤਿੰਨ ਪੰਚ, ਇਹ ਸਾਡੇ ਕੰਮ ਤੇ ਸਾਈਨ ਕਰ ਰਹੇ ਨੇ, ਦੋਵੇਂ ਪੰਚ ਸਾਡੇ ਕੰਮ ਤੇ ਸਾਈਨ ਨਹੀਂ ਕਰ ਰਹੇ।
ਹਾਂਜੀ।
ਤੁਸੀਂ ਇਹ ਦੱਸੋ ਵੀ ਪੰਚਾਇਤ 'ਚ ਧੜੇਬੰਦੀ ਬਣੀ ਹੋਈ ਹੈ ਪਿੰਡ 'ਚ ਪੰਚਾਇਤ ਦੀ।
ਹਾਂਜੀ।
ਦੋ ਧੜੇ ਬਣ ਗਏ ਨੇ, ਕੁਛ ਇੱਧਰ ਨੇ, ਕੁਛ ਇੱਧਰ, ਉਹ ਦੋਨੋਂ ਮਿਲ ਕੇ ਕੰਮ ਨਹੀਂ ਚੱਲਣ ਦੇ ਰਹੇ। ਇੱਕ ਧੜਾ ਕਹਿ ਰਿਹਾ ਵੀ ਚੱਲਣ ਦੇਣਾ, ਦੂਜਾ ਕਹਿ ਰਿਹਾ ਨਹੀਂ ਚੱਲਣ ਦੇਣਾ।
ਅੱਛਾ ਜੀ।
ਗੱਲ ਖਤਮ, ਸ਼ਾਰਟ 'ਚ ਦੱਸ ਦਿਓ।
ਹਾਂਜੀ।
ਜਿਹੜੇ ਸਰਪੰਚ ਆ, ਸਰਪੰਚ ਦੇ ਨਾਲ ਉਹ ਕਹਿੰਦਾ ਅਸੀਂ ਚਲਾਉਣ ਨੂੰ ਤਿਆਰ ਆ, ਵੀ ਦੂਜੀ ਧਿਰ ਚਲਾਉਣ ਨਹੀਂ ਦੇ ਰਹੀ।
ਹਾਂਜੀ।
ਕੀ ਨਾਮ ਹੈ ਜੀ?
ਮਨਪ੍ਰੀਤ ਕੌਰ ਹੈ ਜੀ।
ਪਿੰਡ?
ਪੂੰਨੀਆ ਹੈ ਜੀ।
ਕੀ ਮਾਮਲਾ ਜੀ ਵੀਡੀਓ ਦਾ ਇਕੱਠੇ?
ਮਾਮਲਾ ਸਾਡੇ ਇਹ ਹੈ ਜੀ, ਸਾਡਾ ਕੰਮ ਨਹੀਂ ਚੱਲ ਰਿਹਾ।
ਕਿਉਂ ਨਹੀਂ ਚੱਲ ਰਿਹਾ ਜੀ?
ਸਾਡੇ ਪਿੰਡ 'ਚ ਧੜੇਬਾਜ਼ੀ ਚੱਲ ਰਹੀ ਹੈ, ਸਰਪੰਚ ਚਲਾ ਰਹੇ ਹੈ ਤੇ ਦੂਜੀ ਪਾਰਟੀ ਜੀ ਕੰਮ ਨਹੀਂ ਚਲਾ ਰਹੀ।
ਉਹ ਦੂਜੀ ਪਾਰਟੀ ਕਿਹੜੀ ਹੈ ਜੀ, ਕਿਹੜੀ ਕੌਣ ਨੇ ਉਹ? ਸਰਪੰਚ ਦੇ ਵਿੱਚ ਕੌਣ ਨੇ?
ਇਹਦਾ ਹਾਂਜੀ, ਪੰਚਾਇਤ।
ਪੰਚਾਇਤ ਹੈ ਜਾਂ ਕੀ ਹੈ? ਪੰਚਾਇਤ ਦੇ ਵਿੱਚ ਕੀ ਹੋਇਆ?
ਪੰਚ ਜੀ ਸਾਈਨ ਨਹੀਂ ਕਰ ਰਹੇ ਹੈਗੇ।
ਅੱਛਾ, ਦੋ ਪਾਰਟੀਆਂ ਨੇ।
ਹਾਂਜੀ।
ਅੱਛਾ ਜੀ।
ਹਾਂਜੀ, ਉਹਦੇ ਕਰਕੇ ਸਾਡਾ ਕੰਮ ਬੰਦ ਪਿਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਕੰਮ ਚੱਲਣਾ ਚਾਹੀਦਾ ਨਰੇਗਾ ਦਾ। ਸਾਲ ਹੋ ਗਏ ਸਾਨੂੰ ਘਰੇ ਬੈਠਿਆਂ ਨੂੰ।
ਠੀਕ ਹੈ।
ਹਾਂਜੀ।
ਮੈਡਮ, ਪੂੰਨੀਆ ਪਿੰਡ ਤੋਂ ਆਏ ਹੋ, ਮਾਮਲਾ ਕੀ ਮਾਮਲਾ ਜੀ? ਉਹਨੇ ਦੱਸਿਆ ਵੀ ਸਾਡਾ ਇੱਕ ਸਾਲ ਤੋਂ ਕੰਮ ਬੰਦ ਪਿਆ ਨਰੇਗਾ ਦਾ ਵੀ, ਪੰਚਾਇਤ ਦੋ ਪਾਣਾ ਉਹਨਾਂ ਦਾ ਵੀ, ਸਾਡੀ ਕਾਸਟਿੰਗ ਨਹੀਂ ਕਰਵਾਈ ਜਾ ਰਹੀ, ਸਰਪੰਚ ਨੂੰ ਡਬਲ ਵੋਟ ਪਾਉਣ ਦਾ ਅਧਿਕਾਰ ਹੈ।
ਦੇਖੋ ਜੀ, ਉਹਨਾਂ ਦਾ ਕੋਰਮ ਪੂਰਾ ਨਹੀਂ ਤੇ ਜਿਹੜਾ ਗੱਲ ਇਹ ਵੀ ਨਰੇਗਾ ਦਾ ਕੰਮ ਚੱਲਣ ਦੇ, ਨਰੇਗਾ ਦਾ ਕੰਮ ਚੱਲ ਰਿਹਾ ਸੀ ਜਦੋਂ ਨਵੀਂ ਪੰਚਾਇਤ ਬਣੀ ਹੈ, ਉਸ ਤੋਂ ਬਾਅਦ ਇਹਨਾਂ ਦਾ ਕੋਈ ਮਤਾ ਪਾਸ ਨਹੀਂ ਹੋ ਰਿਹਾ, ਇਸ ਕਰਕੇ ਨਰੇਗਾ ਦਾ ਕੰਮ ਰੁਕਿਆ ਹੋਇਆ।
ਠੀਕ ਹੈ ਜੀ।
ਤੇ ਇਹਨਾਂ ਦੀ ਪਹਿਲਾਂ ਪੰਚਾਇਤ 'ਚ ਵੀ ਮੀਟਿੰਗਾਂ ਹੋ ਰਹੀਆਂ ਨੇ, ਅੱਜ ਅਸੀਂ ਦੂਸਰੀ ਮੀਟਿੰਗ ਬੁਲਾਈ ਸੀ ਜੀ। ਤੇ ਮਤਲਬ ਮੈਂਬਰ ਹਾਜ਼ਰ ਹੋ ਰਹੇ ਨੇ, ਪਰ ਉਹ ਸਰਪੰਚ ਸਾਹਿਬ ਨਾਲ ਉਹਨਾਂ ਦੀ ਇੱਕੋ ਗੱਲ ਤੇ ਜਿੱਦ ਹੈ ਕਿ ਨਿਸ਼ਾਨਦੇਹੀ ਦਾ ਮਤਾ ਪਾਉਣ। ਸਰਪੰਚ ਸਾਹਿਬ ਨਿਸ਼ਾਨਦੇਹੀ ਦਾ ਮਤਾ ਨਹੀਂ ਪਾ ਰਹੇ, ਇਸ ਕਰਕੇ ਉਹਨਾਂ ਦਾ ਕੋਰਮ ਨਹੀਂ ਪੂਰਾ ਹੋ ਰਿਹਾ। ਤੇ ਇੱਕ ਉਹਨਾਂ ਨੇ ਸ਼ਿਕਾਇਤ ਕੀਤੀ ਹੋਈ ਹੈ, ਇੱਕ ਕੋਈ ਗੁਰਤੇਜ ਸਿੰਘ ਪੰਚ ਨੇ, ਉਹਨਾਂ ਦੇ ਖਿਲਾਫ ਕਿ ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਠੀਕ ਹੈ।
ਤੇ ਅਸੀਂ ਉਹਦੀ ਇਨਕੁਆਇਰੀ ਕਰ ਰਹੇ ਹਾਂ ਜੀ, ਉਹਦੀ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ ਹੋਏਗੀ ਅਸੀਂ ਕਰ ਦਾਂਗੇ।
ਉਹਨਾਂ ਨੇ ਕਿਹਾ ਵੀ ਡਬਲ ਵੋਟ ਪਾਉਣ ਦਾ ਅਧਿਕਾਰ ਹੈ।
ਡਬਲ ਵੋਟ ਪਾਉਣ ਦਾ ਅਧਿਕਾਰ ਹੈਗਾ ਜੀ, ਮੈਂ ਇਹ ਨਹੀਂ ਕਹਿੰਦੀ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ, ਅਧਿਕਾਰ ਹੈਗਾ ਜੀ, ਕਰ ਸਕਦੇ ਨੇ, ਪਰ ਜਦੋਂ ਉਹਨਾਂ ਦੀ ਸ਼ਿਕਾਇਤ ਚੱਲ ਰਹੀ ਉਦੋਂ ਤੱਕ ਫਿਰ ਅਸੀਂ ਤਾਂ ਕਰਕੇ ਰੋਕਿਆ।
ਅੱਛਾ ਜੀ।
ਹਾਂਜੀ, ਨਜਾਇਜ਼ ਕਬਜ਼ੇ ਦੀ ਸ਼ਿਕਾਇਤ, ਉਹਨਾਂ ਨੂੰ ਟਾਈਮ ਦਿੱਤਾ ਹੋਇਆ ਨੈਕਸਟ ਵੀਕ ਦਾ, ਜੇ ਉਹ ਆਪਣੇ ਪ੍ਰੂਫ ਪੇਸ਼ ਕਰ ਦਿੰਦੇ ਨੇ ਤਾਂ ਆਪਣਾ ਕੰਮ ਚਲਾ ਲੈਣਗੇ ਜੀ, ਕੋਈ ਗੱਲ ਨਹੀਂ।
ਠੀਕ।
ਹਾਂਜੀ।